ਸਹੀ ਹੈ ਜੀ।
ਨੰਨੂ ਆਹ ਚੀਜ਼ ਦਿਖਾਈ, ਇੱਕ ਵੀਰਾਂ ਨੂੰ ਹੈਰਾਨੀ ਵਾਲੀ ਚੀਜ਼ ਦਿਖਾਉਣੇ ਆ। ਬਵੰਜਾ ਦਸ ਇੱਧਰ ਦੇਖ, ਕਿਹੜਾ ਟਰੈਕਟਰ ਹੈ?
ਇਹ ਭਾਜੀ ਯਾਰ, ਇਹ ਉਦਾਂ ਦਾ ਚਲੋ ਹੈਗਾ ਆਪਣੇ, ਇਹ ਜਿੱਦਾਂ ਥੋੜਾ ਜਿਹਾ ਹੋ ਗਿਆ ਸੀਗਾ ਇਹਦੀ ਸ਼ੋ।
ਕਿਹੜਾ ਆ ਇਹ? ਅਸਤਰ,
ਇਹ ਅਸਤਰ ਆ ਆਪਣਾ ਚਾਚੇ ਦਾ ਪੁੱਤ, ਇਹ ਅਸਤਰ ਹੱਥ ਲੱਗ ਗਿਆ, ਅਸਤਰ ਕਿਸੇ ਅੱਗੇ ਅਸਤਰ ਦੇ ਹੱਥ ਫੜਾਤਾ ਸੀ ਤਾਂ ਥੋੜਾ ਜਿਹਾ।
ਅਸਤਰ ਨੇ ਫਿਰ ਅਸਤਰ ਹੀ ਕਰਤਾ ਹੈ ਤੇ ਫਿਰ ਇਹ ਬਵੰਜਾ ਦਸ ਬਣਾਤਾ।
ਹੋਰ ਜੀ, ਤਾਂ ਫੇਰ ਜੀ। ਹਾਂਜੀ, ਇਹ ਬਹੁਤ ਜ਼ਿਆਦਾ ਬਣਾਤਾ ਯਾਰ। ਹੋਰ ਜੀ।
ਮੈਨੂੰ ਐ ਸਿੰਗਲ ਚ ਆ ਜਾ ਵਿਆਹ ਟਰੈਕਟਰ ਆ ਜੇ, ਆ ਜਾਓ ਵੀਰੇ ਇੱਥੇ ਆ ਜਾਓ।
ਹਾਂਜੀ।
ਵੀ ਕਹਿਣ ਦਾ ਮਤਲਬ ਇਹ ਅਸਤਰ ਬਣ ਗਿਆ।
ਹੋਰ ਭਾਜੀ, ਆ ਜਾ।
ਪਹਿਲਾਂ ਇਹ ਕੀ ਸੀਗਾ? ਪਹਿਲਾਂ ਹੈ ਕਿਹੜਾ ਸੀ ਇਹ?
ਪੰਜਾਹ ਪੰਜਾਹ ਡੀ।
ਪੰਜਾਹ ਪੰਜਾਹ ਡੀ।
ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ ਤੋਂ ਹੂੰ
ਹਾਂਜੀ। ਉਦੋਂ ਇਹ ਜਦੋਂ ਲਿਆਂਦਾ ਸੀ ਨਾ ਪਿੰਡ 'ਚ, ਉਦੋਂ ਸਾਡੇ ਪਿੰਡ 'ਚ Johndeere ਇੱਕ ਅੱਧਾ ਹੀ ਸੀਗਾ। ਇਹ ਲਿਆਂਦਾ ਸੀ ਬਾਅਦ ਚੋਂ ਚਾਚੇ ਹੁਣਾਂ ਨੇ, ਤੇ ਉਸ ਤੋਂ ਬਾਅਦ ਚਲੋ ਕਈ ਆਉਣ ਲੱਗ ਪਏ ਹੁਣ Johndeere ਤੇ ਫਿਰ ਪਰ ਇਹ ਬਹੁਤ ਵਧੀਆ ਰਿਹਾ ਭਾਜੀ।
ਹੂੰ ਹੁਣ ਆ ਗਏ। ਹਾਂ, ਕਿਵੇਂ ਰਿਹਾ ਇਹ?
ਇਹ ਮਤਲਬ ਇਹ ਆ, ਬਹਿ ਜਾਓ, ਸਾਇਲੈਂਟ ਟਰੈਕਟਰ ਚੱਲਦਾ ਆਰਾਮ ਨਾਲ, ਮਜ਼ੇ ਮਜ਼ੇ ਕਾਰ ਰੋਡ ਤੇ ਦੇਖ ਲਓ, ਕੋਈ ਆਵਾਜ਼ ਨਹੀਂ, ਕੋਈ ਡਿੰਗ ਨਹੀਂ, ਆਰਾਮ ਨਾਲ ਜਾਂਦਾ ਮਜ਼ੇ ਮਜ਼ੇ।
ਹੂੰ ਹੂੰ ਚੁੱਪ ਚਪੀਤਾ ਆ। ਹੂੰ
ਖੇਤੀ ਨੂੰ ਵੀ ਵਧੀਆ, ਟਰਾਲੀ ਨੂੰ ਵੀ ਵਧੀਆ, ਤੇ ਉਦਾਂ ਵੀ ਮਤਲਬ ਰੋਡ ਨੂੰ ਵੀ।
ਹੂੰ ਇਹਦੀ ਕੋਈ ਕਮੀ ਦੱਸਣੀ ਹੋਵੇ?
ਕਮੀ ਭਾਜੀ ਇਦਾਂ ਕੋਈ ਹੈ ਹੀ ਨਹੀਂ, ਵਧੀਆ ਆ ਬਸ।
ਕਮੀ ਬੰਦਿਆਂ 'ਚ ਹੀ ਆ, ਪਲਟਾ ਦਿੰਦੇ ਆ।
ਉਹ ਚਲੋ ਭਾਜੀ ਵੇ ਹੋ ਜਾਂਦਾ ਕਈ ਵਾਰ।
ਉਹ ਨਹੀਂ, ਉਹ ਵੀਰਾਂ ਨੇ ਫਿਰ ਵੱਡਾ ਕਰਨਾ ਹੁੰਦਾ ਨਾ।
ਓਹੋ ਜੀ।
ਬਵੰਜਾ ਦਸ ਵੀ ਤਾਂ ਬਣਾਉਣਾ ਕਿ ਨਹੀਂ?
ਆਹੋ,
ਨਹੀਂ ਤੇ ਬਵੰਜਾ ਦਸ ਨਹੀਂ ਸੀ ਬਣਨਾ।
ਸਹੀ ਗੱਲ ਆ। ਨਹੀਂ ਤਾਂ ਫਿਰ ਇੱਥੇ ਪੰਜਾਹ ਪੰਜਾਹ ਡੀ ਰਹਿ ਜਾਣਾ ਸੀ।
ਹਾਂ ਹਾਂ, ਹੁਣ ਬਵੰਜਾ ਦਸ ਉਹ ਫਿਰ ਬਾਪੂ ਮੰਨਦਾ ਨਹੀਂ ਸੀ, ਕੁਛ ਤਾਂ ਕਰਨਾ ਹੀ ਸੀ ਫਿਰ।
ਇਹ ਯਾਰ ਹੁਣ ਬਹੁਤ ਜ਼ਿਆਦਾ ਕਰਤਾ, ਵੱਡਾ ਕਰਤਾ ਹੁਣ ਉਦਾਂ। ਆਹੋ, ਸਹੀ ਗੱਲ ਆ ਜੀ।
ਪਲਟਾ ਕੇ ਹੀ ਕਰਨਾ ਸੀ।
ਆਹ।
ਹਾਂ, ਤੇ ਬਾਜ਼ੀਆਂ ਤਾਂ ਤੂੰ ਲਾਉਣੀਆਂ ਹੀ ਪੈਣੀਆਂ। ਪਰ ਮੇਰਾ ਵੀ ਨਾ ਇਹ ਗੱਲ ਹਾਸੇ ਮਜ਼ਾਕ ਲਈ, ਮੈਂ ਫਿਰ ਗੱਲ ਕਰਦਾ।
ਹਾਂਜੀ ਹਾਂਜੀ। ਉਹ ਵੀ ਚਲੋ ਕੁਛ ਕਹਿ ਲਓ, ਇਹਦੀ ਵੀ ਨਹੀਂ ਚਲੋ ਗਲਤੀ ਸੀਗੀ।
ਹਾਂ।
ਇਹਨੇ ਤਾਂ ਆਪਣੇ ਵੱਲੋਂ ਚਲੋ ਮੁੰਡਾ ਇਹਨੂੰ ਬਾਹਲਾ ਕਹੀ ਜਾਂਦਾ ਵੀ ਮੈਂ ਸਿੱਖਣਾ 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 ਆ।
ਹੂੰ
ਇਹਨੂੰ ਚਲੋ ਲੱਗਾ ਵੀ ਕੀ ਪਤਾ ਅੱਗੇ ਚਲਾ, ਉਹ ਕਹਿੰਦਾ ਮੈਂ ਚਲਾ ਆਇਆ ਪਹਿਲਾਂ ਟਰੈਕਟਰ। ਇਹਨੂੰ ਲੱਗਾ ਚੱਲ ਚਲਾਇਆ ਮੈਂ ਫੜਾ ਆਨਾ ਆ।
ਹੂੰ ਹੂੰ
ਉਹ ਇਹਨੇ ਜਦੋਂ ਫੜਾਇਆ, ਉਹ ਬੰਦੇ ਤੋਂ ਥੋੜਾ ਜਿਹਾ ਕੰਟਰੋਲ ਨਹੀਂ ਹੋਇਆ।
ਉਹ ਨਹੀਂ ਕੰਟਰੋਲ ਹੋਇਆ।
ਉਹ ਇੰਨਾ ਹੀ ਰੋਡ ਹੈਗਾ ਸਿੰਗਲ ਭਾਜੀ, ਉਹ ਉਹਨੇ ਮ- ਰੇਸ ਦਿੱਤੀ, ਉਹਨੇ ਪਹਿਲਾਂ ਚਲਾਇਆ ਨਹੀਂ, ਉਹ ਤੋਂ ਕੰਟ- ਇਹ ਹੈਗਾ ਪਾਵਰ ਤੇ ਪਾਵਰ ਉਹਨੇ ਜਿੱਦਾਂ
ਹੂੰ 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 ਬਹੁਤ
ਘੁੰਮਦਾ ਬਾਈ।
ਘੁੰਮਦਾ ਬਹੁਤ ਛੇਤੀ, ਰੈਲੇ ਬਹੁਤ ਸਟੀਅਰਿੰਗ ਇਹਨਾਂ ਦੇ, ਉਹ ਜਿੱਦਾਂ ਹੀ ਗਿਆ ਨਾਲ ਹੀ ਥੱਲੇ ਲਾਤਾ ਉਹਨੇ।
ਛੇਤੀ। ਹਾਂ,
ਫਿਰ ਚਲੋ
ਚਾਰੇ ਟਾਇਰ ਤਾਂ
ਆਪ ਠੀਕ ਸੀ।
ਬਚਤ ਰਹਿ ਗਈ ਜਿੱਦਾਂ ਆ, ਬਚਾ ਰਹਿ ਗਿਆ ਜਿੱਦਾਂ ਹੁੱਡ ਲੱਗੀ ਉਹ ਸੀਗੀ ਤਾਂ ਕਰਕੇ ਬਚਤ ਰਹਿ ਗਈ ਜਿੱਦਾਂ
ਹੂੰ
ਹੋਡੀ ਬਚਾ ਗਈ ਆ।
ਹੁੱਡ ਬਚਾ ਇਹਦੀ ਹੁੱਡ ਨੇ ਭਾਰ ਚੱਕ ਲਿਆ।
ਹੁੱਡੇ ਬਚਾ ਗਏ। ਫਿਰ ਉਹਦਾ ਚੱਕ ਲਿਆ ਭਾਜੀ, ਓਰੀਜਨਲ ਆ ਨਾ?
ਓਰੀਜਨਲ ਆ।
ਅੱਛਾ, ਓਰੀਜਨਲ ਆ,
ਹਾਂਜੀ, ਕੰਪਨੀ ਦੀ ਆ ਇਹ। ਹੁਣ ਜੇ ਇਹ ਕਿਤੇ ਦੂਜੀ ਹੁੰਦੀ ਦੇਸੀ ਦੂਸੀ,
ਫੇਰ ਕੰਮ ਔਖਾ ਸੀ
ਟੁੱਟ ਜਾਣੀ ਸੀ, ਥੱਲੇ ਆਇਆ।
ਫੇਰ ਔਖਾ।
ਯਾਰ।
ਹਾਂਜੀ,
ਉਹੀ ਗੱਲ ਨਾ ਜਿਵੇਂ ਇਹਨੂੰ ਮੈਂ ਕਹਿੰਦਾ ਪਿਆ,
ਸਹੀ ਗੱਲ ਆ। ਨਹੀਂ ਲਾ ਦੇਣੀ ਇਹਦੇ ਵਾਲੇ ਪਏ ਆ ਲਾਉਣੇ, ਉਹ ਪਹਿਲਾਂ ਆ ਭਾਜੀ।
ਸੇਫਟੀ ਪਹਿਲਾਂ।
ਹੁਣ ਕੋਈ ਵੀ ਚੀਜ਼ ਆ ਆਪਾਂ ਨੂੰ ਕੀ ਨਾ ਵੀ ਆਪਾਂ ਭਜਾਇਆ ਹੋਵੇ, ਇਹ ਕਿਹੜਾ ਭਜਾਇਆ ਸੀ ਹਨਾ ਜੀ, ਮੋੜ ਤੇ ਹੀ ਆ ਬਸ।
ਹੂੰ ਹੂੰ ਹਾਂ, ਮੋੜ ਤੇ ਰੇਸ ਦੱਬੀ ਗਈ ਤੇ ਉਹ
ਨਾਲੇ ਇਹਦੇ ਚੱਕਰ ਵੀ ਨਾਰਮਲ ਰੱਖਿਓ, ਕੋਈ ਰੇਸ ਨਹੀਂ ਬਾਹਲੀ ਖੋਲੀਓ, ਨਾਰਮਲ ਆ, ਨਾਰਮਲ ਓਰੀਜਨਲ ਆ, ਕਹਿਣ ਤੋਂ ਭਾਵ ਇਹ ਆ।
ਨਾਰਮਲ ਓਰੀਜਨਲ ਆ ਸਾਰਾ। ਇਹਦੇ ਚਾਰ ਗੇਅਰ ਇੱਧਰ ਆ ਤੇ ਉਧਰ ਲੋ ਹਾਈ ਤੇ ਬੈਕ।
ਹਾਂਜੀ ਹਾਂਜੀ।
ਯਾਰ ਇਹ ਟਰੈਕਟਰ ਨਾਲ ਤੁਸੀਂ ਕਿਹੜੇ ਕਿਹੜੇ ਇੰਪਲੀਮੈਂਟ ਕੱਢਦੇ ਸਿੱਖ?
ਕੱਢਿਓ ਮਾੜਾ ਜਿਹਾ ਤੁਹਾਨੂੰ
ਇਹ ਆਪਣੇ ਨਾਲ।
ਇਹ ਨਾ ਪਲੋ ਵੀ ਚਲਾਏ ਆ ਭਾਜੀ, ਰੂਟਾਵੀਟਰ ਵੀ ਚੱਲਦਾ ਹੀ ਆ।
ਹਾਂ, ਇੱਕ ਮਿੰਟ, ਰੂਟਾਵੇਟਰ ਚਲਾ ਲੈਂਦਾ।
ਆਰਾਮ ਨਾਲ ਭਾਜੀ, ਦਸ ਫੁੱਟਾ।
ਦਸ ਫੁੱਟ।
ਅੱਛਾ, ਵੀ ਸਾਰਾ ਕੁਝ ਇਹ ਵਧੀਆ ਖਿੱਚ ਲੈਂਦਾ।
ਹੂੰ ਪੂਰਾ ਆਇਆ ਨਾ।
ਇਹ ਵੱਡਿਆਂ ਦੀ ਥਾਂ ਤੇ ਕੰਮ ਕਰਦਾ। ਇੱਕ ਮਿੰਟ, ਵੱਡਿਆਂ ਦੀ ਥਾਂ ਤੇ ਕਰਦਾ ਕੰਮ।
ਕਰਦਾ ਭਾਜੀ, ਕਰਦਾ ਕਰਦਾ ਪੂਰਾ। ਤੁਸੀਂ ਇਹ ਹਿਸਾਬ ਲਾ ਲਓ, ਮਤਲਬ ਜਿੱਥੇ ਜਿੱਥੇ ਇਹਨੂੰ ਕਹਿ ਲੈ ਗਏ ਆ
ਆਈ ਮੁੜ ਕੇ ਆਈ ਮਾੜਾ ਜਿਹਾ ਆ ਗਏ।
ਹਾਂ
ਆ ਜਾ ਆ ਜਾ।
ਗਿਆ ਆ, ਟਰਾਲੀ ਨੂੰ ਕਹਿ ਲਓ, ਕਿਸੇ ਤਰ੍ਹਾਂ ਕਹਿ ਲਓ, ਆਰਾਮ ਨਾਲ ਪੂਰਾ ਓਕੇ ਆ ਭਾਜੀ।
ਹਾਂ ਹਾਂ ਹਾਂ, ਵਧੀਆ ਸਾਰੇ ਪਾਸੇ ਚੱਲਦਾ। ਲਿਫਟ ਲੁਫਟ ਕਿਵੇਂ ਆ ਇਹਦੀ?
ਬਹੁਤ ਵਧੀਆ ਭਾਜੀ ਲਿਫਟ ਵੀ।
ਇਹਨੂੰ ਟਾਇਰ ਆਹੀ ਆਉਂਦੇ ਆ ਬਾਰਾਂ ਕਿ ਕਿਹੜੇ ਆ?
ਇਹ ਚੌਦਾਂ ਦੇ ਆ ਭਾਜੀ।
ਚੌਦਾਂ ਰੇਡੀਅਲ।
ਉਹ ਦੇਖਣ ਨੂੰ ਯਾਰ ਛੋਟੇ ਜਿਹੇ ਲੱਗਦੇ ਆ।
ਹਾਂਜੀ, ਇਹਦੇ ਰਿਮ ਜਿੱਦਾਂ ਆ ਨਾ ਭਾਜੀ, ਹੁਣ ਕਰ ਦੇਣੇ ਇਹਦੇ ਚ ਸੋਲਾਂ ਸੋਲਾਂ ਦੇ ਪਾ ਦੇਣੇ, ਜਾਂ ਪੰਦਰਾਂ ਦੇ ਪਾਵਾਂਗੇ ਜਾਂ ਸੋਲਾਂ ਦੇ, ਇਹ ਕਰ ਦੇਣੇ ਚੇਂਜ।
ਹੂੰ, ਅੱਛਾ, ਸੋਲਾਂ ਦੇ ਪਾਓਗੇ ਟਾਇਰ।
ਤੇ ਉਦੋਂ ਤੁਸੀਂ ਕਹਿ ਲਓ ਜਿੱਦਾਂ ਮਤਲਬ ਉਦਾਂ ਹੀ ਗਏ ਸੀਗੇ ਤੇ ਉਦੋਂ ਚਾਚੇ ਹੁਣੀ ਪਵਾ ਲਿਆ ਇਸੇ ਨੂੰ, ਪਰ ਹੁਣ ਇਹਨੂੰ ਕਰ ਦੇਣੇ ਵੱਡੇ।
ਹੂੰ, ਖਿੱਚੂਗਾ
ਖਿੱਚਦਾ ਭਾਜੀ, ਆਰਾਮ ਨਾਲ ਖਿੱਚਦਾ। ਪੰਪ ਦੇ ਥੋੜ੍ਹਾ ਜਿਹਾ ਕਰ ਦੇਣਾ ਤੇਲ ਤੂਲ ਦਾ ਛੇੜਖਾਨੀ।
ਉਹ।
ਤੇ ਹੁਣ ਪਾਏ ਸੀਗੇ ਇਹਨੂੰ ਸੋਲਾਂ ਦੇ, ਖਿੱਚਦਾ ਆਰਾਮ ਨਾਲ, ਹੁਣ ਪੱਕੇ ਪਾ ਦੇਣੇ।
ਹੂੰ, ਪਾ ਕੇ ਦੇਖੇ ਸੀਗੇ ਵੀ ਵਧੀਆ ਖਿੱਚੇ ਨੇ।
ਹਾਂਜੀ, ਵਧੀਆ ਵਧੀਆ। Johndeere ਇਦਾਂ ਦਾ ਟਰੈਕਟਰ ਆ ਭਾਜੀ, ਮਤਲਬ ਮਰਦਾ ਮੁਰਦਾ ਨਹੀਂ ਸਹੀ ਹੈ ਕਿਤੇ, ਵਧੀਆ ਚੱਲਦਾ।
ਹਾਂ, ਕਿੰਨਾ ਮਾਡਲ ਦੱਸਿਆ ਸੀ?
ਚੌਦਾਂ।
ਚੌਦਾਂ
ਚੌਦਾਂ ਮਾਡਲ। ਇਹਦਾ ਕੀ ਕੁਛ ਪਾਇਆ ਹੁਣ ਤੱਕ?
ਇਹਦਾ ਆਪਾਂ ਉਹਦਾ ਦੱਸ,
ਇਹਦਾ ਇੱਕ ਕਲੱਚ ਪਲੇਟ ਪਈ ਆ, ਇੱਕ ਸ਼ੋਅ ਆਹ ਨਵੀਂ
ਹੂੰ ਹੂੰ
ਬਾਕੀ ਟਾਇਰ ਪਏ ਆ।
ਪਈ ਆ ਬਸ।
ਟਾਇਰ ਇੱਕ ਵਾਰੀ ਪਾਈ ਹਜੇ ਤਾਂ।
ਕਲੱਚ ਪਲੇਟ ਕਿੰਨੀ ਵਾਰੀ ਪਈ?
ਇੱਕ ਵਾਰੀ ਬਸ, ਉਹ ਵੀ ਹਲੇ ਪੰਜ ਛੇ ਮਹੀਨੇ ਹੋਏ ਆ ਬਸ।
ਇੱਕ ਵਾਰੀ। ਫਿਰ ਕਹਿਣ ਦਾ ਮਤਲਬ ਕਿੰਨਾ ਮਾਡਲ ਦੱਸਿਆ ਤੂੰ?
ਚੌਦਾਂ,
ਚੌਦਾਂ
ਚੌਦਾਂ,
ਦਸ ਗਿਆਰਾਂ ਸਾਲ ਦਾ
ਦਾ ਇੱਕ ਵਾਰੀ।
ਗਿਆਰਾਂ ਸਾਲਾਂ ਚ ਤੁਹਾਡੀ ਚਲਾਈ ਸਾਫ਼ ਆ।
ਇੱਕ ਵਾਰੀ।
ਹਾਂਜੀ,
ਪਹਿਲਾਂ ਤਿੰਨ ਦੰਦੇ ਵਾਲੀ ਸੀ, ਹੁਣ ਪੰਜ ਦੰਦੇ ਵਾਲੀ ਪਈ ਆ,
ਹੁਣ ਪੰਜ ਵਾਲੀ ਪਾਤੀ।
ਹੁਣ ਪੰਜ ਫਰਾਂ ਵਾਲੀ ਪਾਤੀ, ਵੱਡੀ ਪਾਈ ਜਦੋਂ।
ਵੱਡੀ ਪਈ ਆ। ਉਹਨਾਂ ਪਿਕਅਪ ਵੱਧ ਗਈ, ਅੱਗੇ ਪਿਕਅਪ ਮਰ ਗਈ ਸੀ ਇਹਦੀ ਐਨ ਪੂਰੀ।
ਹਾਂ, ਥੋੜਾ ਜਿਹਾ ਨਾ ਉਹ।
ਅੱਗੇ ਥੋੜ੍ਹਾ ਜਿਹਾ ਦਬ ਕੇ ਚੱਲਦਾ ਸੀ, ਘੁੱਟ ਹੋ ਗਏ, ਹੁਣ ਐਨ ਪੂਰਾ ਰੈਲਾ ਚੱਲਦਾ।
ਹਾਂ,
ਹਜੇ ਤਾਂ ਹੀ ਦੇਖ ਲਓ, ਨਾਲੇ ਰੇਸ ਨੂੰ ਵੀ ਕੁਛ ਨਹੀਂ ਪੰਗਾ ਲਿਆ, ਉਹ ਸੀਲ ਉਦਾਂ ਦੀ ਉਦਾਂ ਹੀ ਲੱਗੀ ਆ,
ਨਾ ਨਾ ਪੰਪ ਛੇੜੇ ਆ, ਇਦਾਂ ਹੀ ਆ।
ਓਰੀਜਨਲ ਆ ਸਾਰਾ ਕੁਝ।
ਓਰੀਜਨਲ ਰੱਖਿਆ ਇਹ। ਇਹ ਉਦਾਂ ਹੀ ਉਦਾਂ ਵੀ ਬਥੇਰਾ ਭੱਜਦਾ ਇਹ, ਰੋਡ ਸਪੀਡ ਬਥੇਰੀ ਆ, ਹੋਰ ਵੱਧ ਜਾਣੀ।
ਆਹੋ, ਇਹਦੀ ਰੋਡ ਸਪੀਡ ਚੰਗੀ। ਜੇ ਸੋਲਾਂ ਦੇ ਪਾਤੇ ਫਿਰ ਤਾਂ ਹੋਰ ਦੌੜੂ।
ਕਿਉਂਕਿ ਇਹ ਜਦੋਂ ਲਿਆਂਦਾ ਸੀ ਉਦੋਂ ਹੀ ਇੱਥੇ ਆਪਣੇ ਸੂਸਾਂ ਦਾ ਮੇਲਾ ਲੱਗਦਾ ਬਹੁਤ ਵੱਡਾ, ਉਦੋਂ ਉੱਥੇ ਵੀ ਲੈ ਕੇ ਗਿਆ ਸੀ।
ਹੂੰ ਹੂੰ
ਉਦੋਂ ਕਈ ਟਰੈਕਟਰ ਮਤਲਬ ਸਿੰਪਲ ਹੀ ਛੱਡਿਆ ਸੀ ਤੇ ਸਿੰਪਲ ਹੀ ਬੜਾ ਨਿਕਲਿਆ ਸੀ ਇਹ।
ਹੂੰ
ਇਹ ਹਿਸਾਬ ਆ।
ਨਹੀਂ, ਇਹਦੀ ਚ ਫੁਰਤੀ ਹੈਗੀ ਆ, ਹਨਾ?
ਬਹੁਤ ਫੁਰਤੀ ਭਾਜੀ ਇਹ 'ਚ, ਵਧੀਆ ਟਰੈਕਟਰ ਆ।
ਇਹ ਟਰੈਕਟਰ ਨਾ ਜਿਵੇਂ ਆਪਾਂ ਕਹਿ ਦਈਏ ਵੱਡੇ ਜਿਹੜੇ ਸੋਲਾਂ ਦੇ ਟਾਇਰਾਂ ਵਾਲੇ ਆ, ਉਹਨਾਂ ਨਾਲੋਂ ਇਹਦੇ ਚ ਫੁਰਤੀ ਜ਼ਿਆਦੇ ਆ।
ਹਾਂਜੀ, ਹੈਗੀ ਆ ਭਾਜੀ ਫੁਰਤੀ।
ਜੇ ਆਪਾਂ ਹਲਾਂ ਤੇ ਗੇੜਾ ਲਿਆਉਣਾ ਹੋਵੇ ਨਾ ਉੱਤੋਂ ਦੀ, ਇਹ ਉਹਨਾਂ ਤੋਂ ਉੱਤੇ ਅੱਗੇ ਆ,
ਹਾਂਜੀ, ਲੈ ਆਓ ਲੈ ਆਓ ਲੈ ਆਓ ਭਾਜੀ, ਗੇੜਾ ਜ਼ਿਆਦਾ ਇਹਦਾ।
ਗੜ ਗੇੜਾ ਜ਼ਿਆਦੇ ਆ, ਇਹ ਚ ਫੁਰਤੀ ਜ਼ਿਆਦੇ ਆ।
ਹਾਂਜੀ, ਗੇੜਾ ਜ਼ਿਆਦਾ। ਹਾਂਜੀ,
ਜਿਹੜੇ Johndeere ਦੇ ਦੂਸਰੇ ਟਰੈਕਟਰ ਆ, ਉਹ ਥੋੜੇ ਸੁਸਤ ਆ।
ਸੁਸਤ ਆ, ਘੱਟ ਆ।
ਉਹ ਜਿਵੇਂ ਨਾ।
ਜਿੱਦਾਂ ਹੁਣ ਕਹਿ ਲਓ ਕਈ ਟਰੈਕਟਰ ਆ, ਹੁਣ ਜਿੱਦਾਂ ਆਪਾਂ ਏਜੰਸੀ ਨਵਾਂ ਲੈ ਆਂਦਾ, ਦੱਬ ਕੇ ਚੱਲਦੇ, ਘੁੱਟ ਹੋ ਕੇ ਚੱਲਦੇ।
ਹਾਂ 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 ਹਾਂ,
ਇਹ ਮਤਲਬ ਇੰਨਾ ਆ, ਜਦੋਂ ਥੋੜਾ ਬਹੁਤਾ ਕੋਈ ਕਰ ਦਈਏ ਨਾ, ਫੇਰ ਬੰਬ ਆ ਇਹ।
ਇਹ ਪਟਾਕਾ, ਇਹ ਪਟਾਕਾ, ਇਹ ਇਸ ਗੱਲੋਂ ਘੈਂਟ ਆ।
ਹਾਂਜੀ, ਫੇਰ ਨਹੀਂ। ਹਾਂਜੀ, ਕੋਈ ਵੀ ਕੋਈ ਵੀ ਦੇਖ ਲਈਏ ਆਪਾਂ ਟਰੈਕਟਰ, ਹੁਣ ਕੰਪਨੀ ਚਾਹੇ ਸਵਰਾਜ ਲੈ ਲਈਏ, ਹੋਲੈਂਡ ਲੈ ਲਈਏ, Johndeere, Massey, ਕੋਈ ਵੀ ਲੈ ਲਈਏ ਆਪਾਂ, ਕੋਈ ਬ੍ਰਾਂਡ ਹੋ ਗਿਆ, ਫਾਰਮ ਹੋ ਗਿਆ, ਮਾੜੀ ਮੋਟੀ ਛੇੜਖਾ ਛੇੜਖਾਨੀ ਕਰੋ, ਓਕੇ ਆ ਟਰੈਕਟਰ ਪੂਰਾ, ਫਿਰ ਆਪ ਹੀ ਉੱਡਦੇ ਹੀ ਫਿਰਦੇ ਆ ਇਹ।
ਹਾਂ ਹਾਂ ਹੂੰ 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 ਹੂੰ
ਹਾਂਜੀ, Johndeere ਇੰਨਾ ਇਹ ਸਾਇਲੈਂਟ ਜਿਹਾ ਕਾਰ ਚੱਲਦੀ ਆਰਾਮ ਨਾਲ ਇੱਕ ਹਿਸਾਬ ਦੀ।
ਇਹ ਨਾ ਜੇ ਆਪਣੇ ਸਿਆਣੇ ਬੰਦੇ ਲਾ ਲਓ ਜਾਂ ਕੁਛ ਵੀ,
ਹਾਂਜੀ
ਉਹਨੂੰ ਜੇ ਆਪਾਂ ਪੁੱਛੀਏ ਤਾਂ ਉਹ ਪਹਿਲਾਂ ਇਹਨੂੰ ਪ੍ਰੈਫਰੈਂਸ ਦਊਗਾ।
ਦਊਗਾ ਭਾਜੀ ਆਰਾਮ ਨਾਲ, ਨਜ਼ਾਰਾ ਆ ਬਾ।
ਉਹ ਕਹੂਗਾ ਯਾਰ ਨਜ਼ਾਰਾ ਜਿਹਾ, ਪੋਲਾ ਪੋਲਾ ਜਿਹਾ,
ਸਹੀ ਗੱਲ ਆ। ਚੁੱਪ ਚਪੀਤਾ ਇੱਕ ਤਾਂ ਬਹੁਤ ਜ਼ਿਆਦਾ, ਬਹੁਤ ਵਧੀਆ।
ਕਲੱਚ ਬ੍ਰੇਕ ਗੇਅਰ ਹਨਾ ਸਾਰਾ ਕੁਝ।
ਬ੍ਰੇਕ ਬਹੁਤ ਥਾਂ ਹੀ ਰੁਕਦਾ,
ਹੂੰ ਹੂੰ
ਥੈਹੇ ਤਾਂ ਜੈਮ ਕਰਦਾ ਇਹ। ਇਹ ਨਹੀਂ ਹੈਗਾ ਵੀ ਜਿੱਦਾਂ ਹੁਣ ਆਪਾਂ ਬਾਕੀ ਟਰੈਕਟਰ ਵੀ ਦੇਖ ਲਈਏ, ਤੇਲ ਬ੍ਰੇਕਾਂ ਹੋ ਗਈਆਂ, ਰਿਸਕ ਹੋ ਗਈਆਂ, ਜਿੱਦਾਂ ਮੰਨ ਲਓ ਇੱਥੇ ਮਾਰੀ, ਕਈ ਹੁੰਦੇ ਕਈ ਵਾਰ ਛੱਡ ਜਾਂਦੇ ਬਾ।
ਹੂੰ ਹੂੰ ਪੰਜ ਫੁੱਟ ਦਸ ਫੁੱਟ ਗਾਂਹ ਜਾ ਕੇ
ਇਹ ਜਿੱਥੇ ਮਾਰਤੀ ਟਾਇਰ ਥੈਹੇ ਜੈਮ ਆ ਨਾਲ ਹੀ।
ਇਹ ਉੱਥੇ ਹੀ ਜਾਣ।
ਚਾਹੇ ਰੇਡੀਅਲ ਦੇ ਵੀ ਟਾਇਰ ਹੋਣ ਰੁਕ ਜਾਂਦਾ ਥਾਂ ਹੀ।
ਹੂੰ ਇਹ ਤਾਂ ਠੀਕ।
ਵਧੀਆ ਆ, ਬ੍ਰੇਕਾਂ ਬਹੁਤ ਵਧੀਆ ਇਹਦੀਆਂ, ਬਾਕੀ ਗੱਲਾਂ ਦੀਆਂ ਗੱਲਾਂ।
ਹੂੰ ਇਹਦੀ ਆਈਪੀਟੀਓ ਅੱਡ ਹੀ ਆਇਆ, ਇਹਦੀ ਆ ਕਲੱਚ ਪੀਟੀਓ ਦਾ ਅੱਡ ਹੀ ਆ।
ਹਾਂਜੀ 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 ਹਾਂਜੀ,
ਯਾਰ ਆਹ ਇਹਦੇ ਸੌਖ ਆ ਹਨਾ,
ਸਹੀ ਗੱਲ ਆ।
ਵੀ ਭਾਵੇਂ ਛੋਟਾ ਮਾਡਲ ਹੀ ਆ।
ਹੂੰ
ਅੱਛਾ, ਪੰਜ ਸੌ ਚਾਲੀ ਈ ਵੀ ਹੈਗੇ ਆ।
ਹਾਂਜੀ,
ਉਹ ਪਤੰਦਰ ਭਾਵੇਂ ਕਹਿਣ ਨੂੰ ਹੀ ਛੋਟਾ ਹੈ, ਸਾਰਾ ਕੁਝ ਹੀ ਆ, ਹੈ ਸਾਰਾ ਕੁਝ ਆਇਆ ਇਹਨਾਂ ਨੂੰ ਪਿੱਛੇ।
ਹੈਗਾ ਭਾਵੇਂ ਸਾਰਾ ਕੁਝ ਹੀ ਆ ਭਾਜੀ।
ਆਹ ਵੂਫਰ ਇਹਦੇ ਦੋ।
ਸਹੀ ਗੱਲ ਆ। ਦੋ ਲਾਇਓ ਭਾਜੀ।
ਆ ਵੀ ਕਰਨੇ ਆ ਚਾਰ ਐਰੀ ਕਰ ਦੇਣਾ।
ਇਹ ਵੀ ਐਤਕੀ ਨਗਰ ਕੀਰਤਨ ਆ ਦਸੰਬਰ ਚ, ਇਹਨੂੰ ਵੀ ਐਤਕੀ ਤਿਆਰ ਕਰ ਦੇਣਾ ਸਾਰਾ।
ਹਾਂ, ਉਦੋਂ ਇਹਨੂੰ।
ਉਹ ਵੀ ਦੁਬਾਰਾ ਕਰਨਾ ਆਪਣੇ ਵਾਲਾ ਵੀ, ਇਹ ਵੀ ਸਾਰਾ ਦੁਬਾਰਾ ਕਰਨਾ ਹੁਣ।
ਅੱਛਾ, ਤੇ ਯਾਰ ਮੈਂ ਨਾ ਵੀਰ ਨੂੰ ਜਦੋਂ ਆਪਣਾ ਕੈਮਰਾ ਬੰਦ ਸੀ ਉਦੋਂ ਪੁੱਛੀ ਇੱਕ ਗੱਲ ਵੀ ਇਹਦੇ ਨਾਲ ਐਸਾ ਕਿਹੜਾ ਜਗੜ ਬੰਦ ਲਾਉਂਦੇ ਆ?
ਹਾਂਜੀ ਹਾਂਜੀ। ਇਹ ਨਾ ਭਾਜੀ ਇਦਾਂ ਆ, ਜਿੱਦਾਂ ਕਹਿ ਲਓ ਜਦੋਂ ਕੋਈ ਜਿੱਦਾਂ ਮੰਨ ਲਓ ਪਲੋ ਪਲੂ ਪਾਉਣੇ ਆ ਤੇ ਉਹਦੀ ਸੈਟਿੰਗ ਆਪਾਂ ਨੂੰ ਛੇੜਨੀ ਪੈਂਦੀ, ਟਿੱਲਰਾਂ ਦੀ ਹੋਰ, ਸੁਹਾਗੇ ਲਿਫਟ ਵਾਲੇ ਦੀ ਹੋਰ, ਕਰਾਹ ਦੀ ਹੋਰ, ਰੂਟਾਵੀਟਰ ਦੀ ਹੋਰ।
ਹਾਂ ਹੂੰ ਹੂੰ ਇਹ ਤਾਂ ਬਾਹਲਾ ਹੀ ਤੁਸੀਂ ਪਤੰਦਰ ਜਿਵੇਂ ਨਾ ਹੁੱਕ ਦਾ ਵਰਤੀ ਨਹੀਂ ਹੁੰਦੀ ਵੀ ਇਹਨੇ ਤੁਸੀਂ ਨਾ ਸਾਰਾ ਜ਼ੋਰ ਇੱਥੇ ਹੀ ਲਾ ਦਿੱਤਾ।
ਹੋਰ ਭਾਜੀ, ਨਹੀਂ ਹੁੱਕ ਨੂੰ ਵੀ ਟਰਾਲੀ ਨੂੰ ਬਹੁਤ ਵਧੀਆ ਆ ਕਮਾਦ ਨੂੰ।
ਨਹੀਂ, ਆਹ ਤੁਹਾਡਾ ਕੰਮ ਵਧੀਆ ਯਾਰ ਜਿਹੜੇ ਤੁਸੀਂ ਨਾਟਕ ਕੱਸੇ ਆ।
ਹਾਂਜੀ, ਇਹ ਵੱਡੇ ਲਿਆ ਕੇ ਪਾਇਓ, ਹੁੱਕ ਵੀ ਵੱਡੀ ਲਾਈਓ ਇਹਨੂੰ ਸਾਰਾ, ਜਿੱਦਾਂ ਮਤਲਬ ਨਹੀਂ ਤਾਂ ਕਈ Johndeere ਹੁੰਦੇ ਆ ਆਹ ਚੀਜ਼ ਪਾੜ ਦਿੰਦੇ ਪੱਤੀ।
ਹਾਂ, ਸਾਡੇ ਆਪ ਪਾਰਟੀ ਆ।
ਹਾਂਜੀ, ਇਹਦੀ ਹੈਵੀ ਆ ਪੱਤੀ ਉਦਾਂ ਵੀ।
ਹੂੰ
ਬਾਕੀ ਟਰਾਲੀ ਨੂੰ ਜਿੰਨਾ ਇਹ ਚੱਲਦਾ ਸੀਗਾ ਪਹਿਲਾਂ, ਹੁਣ ਤਾਂ ਚਲੋ ਗੰਨੇ ਦਾ ਘਟਾਤਾ ਹੈ, ਜਿੱਦਾਂ ਕਣਕ ਝੋਨਾ ਹੀ
ਹੂੰ ਅੱਛਾ,
ਬੰਦ ਹੀ ਕਰਤਾ ਅੱਜ ਹੀ ਬਹੁਤ, ਅੱਗੇ ਤੋਂ ਬਾਅਦ ਬਹੁਤ ਵੀ
ਆ, ਬੰਦੇ ਹੀ ਇੱਕ ਹਿਸਾਬ ਦਾ। ਪਹਿਲਾਂ ਕਮਾਦ ਜ਼ਿਆਦਾ ਹੁੰਦਾ ਹੈ, ਜ਼ਿਆਦਾ ਜ਼ਿਆਦਾ ਹੀ।
ਪਹਿਲਾਂ ਤੁਹਾਡੇ ਵੱਲ ਜ਼ਿਆਦਾ ਕਮਾ ਦੀ ਸੀ।
ਹੁਣ ਮਤਲਬ ਜਿੱਦਾਂ ਝੋਨਾ ਆ, ਪਰ ਹੁਣ ਘਟਾਈ ਜਾਂਦੇ ਆ, ਪਾਣੀ ਡੂੰਘੇ ਜਾਈ ਜਾਂਦੇ ਆ।
ਹੂੰ ਹੁਣ ਤਾਂ ਝੋਨਾ ਕਣਕ।
ਹੁਣ ਹੁਣ ਬੂਟੇ ਜਿੱਦਾਂ ਆਪਣੇ ਜ਼ਿਆਦਾ ਲੱਗਣ ਲੱਗ ਪਿਆ, ਸਫੈਦਾ,
ਬੂਟਿਆਂ ਦਾ ਹੀ ਕਰੇਜ ਆ ਜੀ ਇੱਧਰ। ਸਫੇਦੇ ਬਹੁਤ ਲੱਗਦੇ ਆ।
ਹਾਂ,
ਪਾਪਲਰ ਇਹ ਜ਼ਿਆਦਾ ਲੱਗਣ ਲੱਗ ਪਿਆ
ਆਪਣੇ ਵੀਡੀਓ ਦੀ ਇੱਧਰ ਜਾਵਾਂਗੇ, ਸਪੈਦਾ ਹੀ ਸਪੈਦਾ ਸਾਰੇ।
ਸਾਰੇ। ਇੱਧਰ ਨੂੰ ਭਾਈ ਚੋ ਆਹ ਸਾਰਾ ਮੋਰੇ ਦੁੱਗਰੀ ਆ,
ਆ ਇੱਧਰ ਨੂੰ ਚੱਲ ਜਾਓ, ਸਾਰਾ ਸਫੇਦਾ ਹੀ ਸਫੇਦਾ।
ਹਾਂ
ਆ ਚੋ ਆ ਇੱਧਰ ਨੂੰ, ਜਿੱਥੋਂ ਇੱਥੋਂ ਸ਼ੁਰੂ ਹੋ ਗਿਆ ਤੁਸੀਂ ਅੱਗੇ ਤਾਂ ਜੜਾਮ ਨੂੰ ਨਿਕਲਣਾ ਸਾਰੇ ਸਫੈਦਾ।
ਹਾਂ ਯਾਰ ਜਿਵੇਂ ਤੁਹਾਡੇ ਇੰਨੇ ਰੁੱਖ ਆ ਤੇ ਰਾਤ ਨੂੰ ਬੰਦਾ ਇਕੱਲਾ ਇਕੱਲਾ ਜਾ ਸਕਦਾ?
ਹਾਂਜੀ, ਜਾ ਸਕਦਾ ਭਾਜੀ। ਉੱਦਾਂ ਨਹੀਂ, ਮਤਲਬ ਤੁਸੀਂ ਕੋਈ ਚੱਕਰ ਕਹਿ ਲਓ, ਮਤਲਬ ਤੁਸੀਂ ਇਕੱਲੇ ਆ ਨਾ, ਅਸੀਂ ਵੀ ਜਾਈਦਾ ਰਾਤ ਨੂੰ ਮੋਟਰਾਂ ਬੰਦ ਕਰਨ ਜਾਣੀ ਹੁੰਦਾ, ਇਕੱਲੇ ਚੱਲ ਜੀਦਾ, ਕੋਈ ਚੱਕਰ ਹੀ ਨਹੀਂ ਇੱਦਾਂ ਦਾ, ਸੇਫ ਆ।
ਸੇਫ ਆ? ਹਾਂ ਹਾਂ ਹੂੰ ਸੇਫ ਆ।
ਮਹਾਰਾਜ ਦੀ ਪਿੰਡ ਤੇ ਕਿਰਪਾ ਆ।
ਪਰ ਤੁਹਾਡੇ ਤਾਂ ਵੈਸੇ ਹੀ ਯਾਰ, ਤੁਹਾਡੇ ਉਹ ਜਿਹੜੀ ਫੋਟੋ ਲੱਗੀ ਸੀ ਵੀਰਾਂ ਨੂੰ ਮਾੜਾ ਜਿਹਾ ਦੱਸੀ ਆਪਾਂ ਉਹ।
ਹਾਂਜੀ, ਉਹ ਆਪਣੇ ਸ਼ਹੀਦ ਸਿੰਘ ਆ, ਗਦਰੀ ਲਹਿਰ ਚ ਸ਼ਹੀਦ ਹੋਏ ਆ ਉਹ, ਸ਼ਹੀਦ ਬਾਬੂ ਹਰਨਾਮ ਸਿੰਘ ਜੀ।
ਹਾਂ ਓਕੇ, ਹਾਂ ਮੈਂ ਵੇਖੀ ਫੋਟੋ,
ਹਾਂਜੀ, ਉਹਨਾਂ ਦੀ ਘਰੇ ਆਪਣੇ ਫੈਮਿਲੀ ਚੋਂ ਆ ਸਾਡੇ।
ਮੈਂ ਤਾਂ ਐਂ ਪੁੱਛਿਆ ਨਾ ਉਹ ਤੁਹਾਡੀ ਫੈਮਿਲੀ ਚੋਂ ਆ ਨਾ।
ਹਾਂਜੀ ਹਾਂਜੀ, ਸਾਡੀ ਫੈਮਿਲੀ ਚੋਂ ਆ ਜੀ।
Very good.
ਹਾਂਜੀ, ਇੱਕ ਤਾਂ ਆਪ
ਚੰਗਾ ਬਲੱਡ ਲਾਈਨ ਜਿਹਨੂੰ ਕਹਿ ਸਕਦੇ ਆਪਾਂ। ਸਾਰੇ ਚੰਗੇ ਹੁੰਦੇ ਆ, ਇਸ ਗੱਲ ਨੂੰ ਹੁਣ ਉਹ ਦੂਜੇ ਪਾਸੇ ਨਾ ਲੈ ਜਾ ਜੀ, ਪਰ ਜਿੰਨੇ ਕੋਈ ਯੋਗਦਾਨ ਦਿੱਤਾ ਨਾ ਆਪਣੇ ਵਾਸਤੇ, ਉਹ ਬਾਬੇ ਦੀ ਮਿਹਰ ਨਾਲ ਚਲੋ ਵਾਹਿਗੁਰੂ ਸਾਰਾ ਪੰਜਾਬ ਸਾਡਾ ਸਾਰਾ ਹੀ ਬਲੱਡ ਲਾਈਨ ਸਾਡੀ ਤੱਤਕ ਹੋਈ ਆ।
ਹਾਂਜੀ, ਸਹੀ ਗੱਲ ਹੈ ਜੀ, ਇਹ ਤਾਂ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਇੱਕ ਆਪਣੇ ਸੰਤ ਬਾਬਾ ਸਤਪਾਲ ਸਿੰਘ ਜੀ ਸਾਰੀ ਵਾਲੇ, ਉਹਨਾਂ ਦੀ ਬਹੁਤ ਕਿਰਪਾ ਸਾਡੇ ਪਿੰਡ ਤੇ।
ਤੇ ਉਹ ਮੈਂ ਘਰੇ ਫੋਟੋ ਦੇਖੀ ਸੀ। ਹੂੰ, Very good.
ਹਾਂਜੀ, ਆਹ ਆਪਣਾ ਗੁਰੂ ਘਰ ਆ ਇੱਥੇ ਤੇ ਆ ਹੁਣ ਮ-
ਹੂੰ, ਤੁਹਾਡਾ ਪਿੰਡ ਕਹਿਣ ਦਾ ਮਤਲਬ ਧਾਰਮਿਕ
ਹਾਂਜੀ, ਗੁਰੂਆਂ ਦਾ ਪਿੰਡ ਆ ਕਹਿ ਲਓ।
ਗੁਰੂ ਪੀਰਾਂ ਦਾ ਹਨਾ।
ਹਾਂਜੀ ਹਾਂਜੀ
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ।
ਹਾਂਜੀ
ਤੇ ਯਾਰ ਇੱਕ ਚੀਜ਼, Johndeere ਤੇਲ ਤੋਂ ਬੜਾ ਬਦਨਾਮ ਆ,
ਹਾਂਜੀ,
ਤੇਲ ਦਾ ਖਾਂਦਾ।
ਖਾਂਦਾ ਵੱਧ ਕਿ ਨਹੀਂ ਖਾਂਦਾ?
ਖਾਂਦੇ ਭਾਜੀ
ਹਾਂਜੀ।
ਇੰਨਾ ਹੈ ਭਾਜੀ।
ਵੈਰੀ ਗੁੱਡ, ਇਹ ਜ਼ਰੂਰੀ ਸੀ ਦੱਸਣਾ।
ਜੇ ਹੁਣ ਮੰਨ ਲਓ ਕੋਈ ਵੀ ਚੀਜ਼ ਆ, ਜੇ ਆਪਾਂ ਉਹਦਾ ਸਵਾਦ ਲੈਣਾ ਫਿਰ ਕਿਸੇ ਚੀਜ਼ ਲਈ ਆਪਾਂ ਨੂੰ ਪਿੱਛੇ ਵੀ ਹਟਣਾ ਪੈਣਾ।
ਹੂੰ ਹੂੰ ਮੈਂ ਤੈਨੂੰ ਪੁੱਛਿਆ ਸੀ ਨਾ, ਇਹਦੀ ਕੋਈ ਮਾੜੀ ਗੱਲ ਦੱਸ।
ਹਾਂਜੀ, ਚਲੋ ਭਾਈ Johndeere ਇਕੱਲਾ ਨਹੀਂ, ਸਾਰੇ ਹੀ ਤੇਲ ਖਾਂਦੇ ਆ, ਪਰ ਸਵਾਦ ਵੀ ਦਿੰਦੇ ਆ ਨਾ ਫੇ, ਇਹ ਵੀ ਗੱਲ ਆ।
ਹੂੰ ਹੂੰ
ਸਾ- ਹੁਣ ਆਪਾਂ ਕੋਈ ਵੀ ਦੇ ਲਿਆ, ਤਿੰਨੇ ਆਪਣੇ ਖੜੇ ਆ ਹੋਰ ਹਨਾ, ਹੋਰ ਕੋਈ ਅਦਰ ਬ੍ਰਾਂਡ ਦੇ ਲਈ ਆਪਾਂ, ਰਾਟ ਹੈਗਾ ਆ ਉਹਨਾਂ ਦਾ, ਪਰ ਇਹ ਸਾਇਲੈਂਟ ਆ।
ਹੂੰ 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 ਇਹ ਸਾਇਲੈਂਟ।
ਹਾਂਜੀ, ਹੁਣ ਮੰਨ ਲਓ ਜਿੱਦਾਂ ਆਪਾਂ ਜੇ ਰਾਟ ਪਾਉਣਾ, ਫਿਰ ਆਪਾਂ ਮੈਸੀ ਲੈ ਸਕਦੇ, ਹਾਲੈਂਡ ਲੈ ਸਕਦੇ, ਸਵਰਾਜ ਹੋ ਗਿਆ, ਕੋਈ ਵੀ ਹੋ ਗਿਆ।
ਹੂੰ ਹੂੰ
ਹੁਣ ਜੇ ਮੰਨ ਲਓ ਆਪਾਂ ਇੱਕ ਚੁੱਪ ਚਪੀਤਾ ਚਾਹੀਦਾ ਹੁੰਦਾ ਟਰੈਕਟਰ, ਹੁਣ ਇਦਾਂ ਰੋਡ ਤੇ ਜਾਵੇ ਪਤਾ ਨਾ ਲੱਗੇ ਵੀ ਲੰਘ ਗਿਆ, ਬਸ ਸ਼ੁਭਾ ਰੁਸਤਮ ਇਹ ਇਦਾਂ ਹੁੰਦਾ।
ਛੁਪਾ ਰੁਸਤਮ
ਬਸ ਇਹਨੂੰ ਵੀ ਕਰਾਂਗੇ ਗਾਹਾ, ਇਦਾਂ ਪਿੱਛੋਂ ਹੀ ਕੱਢਿਆ ਕਰਨਾ ਇਹ ਵੀ ਇੱਕ ਵਾਰ, ਹੋਰ ਕੀ ਕਰਾਂਗੇ ਇੱਕ ਵਾਰ।
ਇਹ ਵੀ ਕੱਢਿਆ ਕਰਨਾ। ਇਹਦਾ ਪਤਾ ਕੁਛ, ਇਹ ਸੌਖਾ ਹੋ ਜਾਂਦਾ ਕਿ ਔਖਾ ਹੁੰਦਾ?
ਨਹੀਂ ਹੋ ਜਾਂਦਾ ਭਾਜੀ, ਇੰਨਾ ਸਮਾਨ ਦੇ ਸਿਰ ਤੇ ਆ, ਚੰਗਾ ਮਿਸਤਰੀ ਹੋਵੇ ਕਰੂਗਾ।
ਇਹਦਾ ਓਰੀਜਨਲ ਮਿਲ ਜੂ ਸਮਾਨ ਕਿ ਨਹੀਂ?
ਮਿਲ ਜੂ, ਮਿਲ ਜੂ ਭਾਜੀ, ਮਿਲਦਾ ਮਿਲਦਾ ਭਾਜੀ, ਮਿਲ ਜੂ ਭਾਜੀ।
ਮੇਰੇ ਹਿਸਾਬ ਨਾਲ ਨਹੀਂ, ਕਿਉਂਕਿ Johndeere ਐਡਾ ਕੋਈ ਦਿੰਦਾ ਨਹੀਂ। ਮਿਲ ਜੂਗਾ ਓਰੀਜਨਲ ਸਮਾਨ?
ਜਲੰਧਰ ਵੀ ਹੈਗੇ ਆ ਤੇ ਪਟਿਆਲੇ ਵੀ ਆ, ਆਰਾਮ ਨਾਲ ਮਿਲਦਾ ਭਾਜੀ।
ਹੂੰ ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਦੱਸਾਂ ਕੀ ਇਹ ਵੀ ਓਰੀਜਨਲ ਜਿਵੇਂ Johndeere ਦੀਆਂ ਗ- ਗਰਾਰੀਆਂ ਮਿਲ ਜਾਣਗੀਆਂ?
ਮਤਲਬ ਜੇ ਆਪਾਂ ਕਹਿ ਦਈਏ ਆਪਾਂ ਉਹਨਾਂ ਦੇ ਬਰਾਬਰ ਕਰਨਾ ਜਾਂ ਹੋਰ ਬਰਾਬਰ ਕਰਨਾ, ਫੇਰ ਨਹੀਂ ਇਹਦਾ ਰੀਜਨਲ ਹੈਗਾ, ਫੇਰ ਆਪਾਂ ਨੂੰ ਬਣਾਉਣਾ ਪੈਣਾ।
ਹਾਂ ਹਾਂ, ਮੈਂ ਉਹੀ ਕਹਿੰਦਾ,
ਉਹ ਲੁਧਿਆਣਿਓਂ ਆ।
ਉਹ ਲੁਧਿਆਣੇ।
ਹਾਂਜੀ, ਲੁਧਿਆਣੋਂ ਬਣਾ ਕੇ ਫੇਰ ਪਾ ਲਈਏ, ਫੇਰ ਇੰਨਾ ਫੇਰ ਇਹ ਖੇਤੀ ਲਈ ਨਹੀਂ ਰਹਿ ਜਾਣੇ, ਫੇਰ ਸਿਰਫ ਭੱਜਣ ਲਈ ਆ।
ਹੂੰ ਹੂੰ ਇਹ ਦੋਵੇਂ ਕੰਮ ਤਾਂ ਨਹੀਂ ਕਰ ਸਕਦਾ ਇਹ, ਕਿਉਂਕਿ ਇਹਦਾ ਬੈਕ ਗੇਅਰ, ਇਹਦਾ ਸਿਸਟਮ ਹੀ ਹੋਰ ਆ।
ਨਹੀਂ, ਇਹ ਨਹੀਂ ਕਰ ਸਕਦਾ। ਹਾਂਜੀ ਹਾਂਜੀ, ਇਹ ਨਹੀਂ ਕਰ ਸਕਦਾ। ਜੇ ਇਹਨੂੰ ਭਜਾਉਣਾ ਆ ਫੇਰ ਭੱਜੂਗਾ।
ਇਹ ਫਿਰ ਭੱਜੂਗਾ ਹੀ ਖੇਤੀ ਨੂੰ, ਫਿਰ ਖਰਾ ਹੀ ਭੱਜੂਗਾ।
ਹਾਂਜੀ, ਫੇਰ ਜੇ ਭੱਜੂਗਾ ਤਾਂ ਫੇਰ ਖਰਾ ਹੀ ਭੱਜੂਗਾ। ਹਾਂਜੀ, ਕਿਉਂਕਿ ਹੁਣ ਜੇ ਮੰਨ ਲਓ ਆਪਾਂ ਖੇਤੀ ਤੋਂ ਹਟਣਾ ਹੀ ਆ, ਫੇਰ ਇੱਕ ਵਾਰ ਬੰਦਾ ਪੂਰਾ ਹੀ ਰੋਂਦਾ ਰੀਝ ਪੂਰੀ ਵੀ ਇੱਕ ਵਾਰ ਚੰਗੀ ਤਰ੍ਹਾਂ ਹੀ ਕਰਦੇ ਆ ਇਹਨੂੰ ਵੀ।
ਹੂੰ ਹੂੰ
ਹਾਂਜੀ, ਇਹ ਹਿਸਾਬ ਆ ਇਹਦਾ ਵੀ।
ਹੱਥ ਜਿੱਥੇ ਪਾਈਦਾ ਬਸ ਸਿਰਾ ਲਾਈਦਾ।
ਸਿੱਧਾ ਲਾ ਲਓ ਬਸ ਇੱਕ ਵਾਰ ਹੀ ਆ।
ਮੈਂ ਜਾਂ ਤਾਂ ਫਿਰ ਪਾਉਣਾ ਨਹੀਂ, ਤੇ ਜੇ ਫਿਰ ਪਾਉਣਾ ਤੇ ਫਿਰ ਕੰਮ ਕੋਕੇ ਹੀ ਜੜਨੇ ਹੈ।
ਸਹੀ ਗੱਲ ਆ ਭਾਜੀ, ਸਹੀ ਗੱਲ ਆ ਭਾਜੀ।
ਵੇਲਾ ਹੁਣ ਬਾਰੀ ਲਾਉਣ ਆਏ ਸਪੈਸ਼ਲ ਗੱਡੀ ਦੇ, ਪਤੰਦਰ ਬਾਰੀ ਖੁੱਲੀ ਛੱਡ ਗਏ ਤੇ ਉਵੇਂ ਭੱਜ ਗਏ ਨੇ।
ਨਾ, ਸਹੀ ਗੱਲ ਆ ਭਾਜੀ।
ਅਥਰਾ ਘੋੜਾ
ਹੋਰ ਕੀ,
ਇਹ ਤੈਨੂੰ ਅੱਗੇ ਵੀ ਦੱਸ ਕੇ ਡਿਆ, ਇਹ ਅਥਰਾ ਇਹ ਹੈ ਹੀ ਅਥਰਾ ਭਰਾਵਾ।
ਇਹ ਹੈ ਹੀ ਅਥਰਾ ਆਪਣਾ। ਹੋਰ ਕੀ,
ਇਹ ਕਹਿੰਦੇ ਜਿਹੜਾ ਟਰੈਕਟਰ ਸਾਇਲੈਂਟ ਹੈ ਨਾ, ਇਹਦਾ ਉਹ ਹਿਸਾਬ ਕਿਤਾਬ ਹੈ। ਇਹ ਬੰਦਾ ਸਾਡਾ ਵੀ ਸਾਇਲੈਂਟ।
ਟਰੈਕਟਰ ਸਾਇਲੈਂਟ ਆ ਪਰ ਇਹ ਅਥਰਾ ਚੱਲਦਾ ਆ ਥੋੜਾ ਜਿਹਾ।
ਮੈਂ ਸਵਾਹ ਕੱਢੀਆਂ, ਫਾਇਦਾ ਕੀ ਹੋਇਆ, ਤੁਸੀਂ ਉਧਰੋਂ ਲੈ ਗਏ ਹੈ। ਅੱਛਾ ਅੱਛਾ, ਚਲੋ ਇਹਦੀ ਮੜੀ ਸ਼ੋ ਚੱਕੀ ਯਾਰ, ਉਹਦੇ ਉਹ ਤੁਹਾਨੂੰ ਨਾ ਉਹਦਾ ਉਹਦਾ ਵਿਖਾਉਣੀ ਇੱਕ ਹੋਰ।
ਤਾਂ ਮੈਂ ਇੱਥੋਂ ਖੋਲੀ, ਚੱਕ
ਥੋੜ੍ਹਾ ਜਿਹਾ ਕਰਨਾ ਪੈਣਾ ਝਟਕਾ।
ਉੱਤੋਂ ਹੱਥ ਮਾਰ ਲਾ ਮਾੜਾ ਜਿਹਾ।
ਇੱਥੋਂ ਚੱਕੀ।
ਉਹ ਵੀ ਸ਼ਰਾਬ ਗਾ ਪਹਿਲਾਂ ਦੀ ਚੀਜ਼ ਦਾ ਭੇਤ ਹੁੰਦਾ ਨਾ।
ਸਹੀ ਗੱਲ ਆ ਭਾਈ।
ਵਿੱਚ ਪਾਣੀ ਬਾਅਦ ਚ ਪਾਇਆ ਲਾ ਪੀ ਲਓ।
ਧੰਨਵਾਦ ਤੇਰਾ ਭਲਾ ਜੇ ਬੜਾ ਠੰਡਾ।
ਪਾਣੀ
ਫੜ, ਕੋਈ ਗੱਲ ਨਹੀਂ, ਆ ਫੜ ਫੜ ਪੀ ਯਾਰ।
ਪਾਣੀ। ਛਕੋ ਛਕੋ ਭਾਈ, ਤੁਸੀਂ ਛਕੋ ਛਕੋ। ਉਹ ਨਹੀਂ ਨਹੀਂ, ਚੱਕੋ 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 ਤੁਸੀਂ।
ਆਹ ਕੀ ਲਾਇਆ?
ਇਹ ਭਾਜੀ ਇਹ ਚ ਦੂਜੀ ਲਾਈ ਉਹ ਰਿਲੇ ਜੀ ਲਾਈਟਾਂ ਦਾ,
ਇਹ ਲਾਈਟਾਂ ਲੂਟਾਂ ਦਾ
ਅੱਛਾ, ਲਾਈਟਾਂ ਲੂਟਾਂ ਦਾ ਸਿਸਟਮ ਆ।
ਜਿੱਦਾਂ ਆਹ ਨਹੀਂ ਲਾਈਦਾ ਆਪਾਂ।
ਇਲੈਕਟ੍ਰੋਨਿਕ ਸਮਾਨ ਸਾਰਾ।
ਓਕੇ।
ਹਾਂਜੀ, ਇਹ ਡੱਬੀ ਫੇਰ ਕਵਰ ਕੀਤੀ ਉਹ।
ਮੇਨਟੇਨ ਕਰਨ ਵੱਲੋਂ ਖਰਚਾ ਜ਼ਿਆਦਾ ਹੈ ਇਹਦਾ ਕਿ ਨਹੀਂ?
ਹਾਂਜੀ,
ਮੇਨਟੇਨ ਦਾ ਮਤਲਬ ਕੀ ਹੁੰਦਾ?
ਨਹੀਂ ਸਹੀ ਆ ਭਾਜੀ।
ਸਰਵਿਸ ਸਰਵਿਸ ਸਹੀ ਹੈ।
ਹਾਂ, ਨਹੀਂ ਸਹੀ ਆ ਭਾਜੀ, ਮਿਲਦਾ। ਸਾਡੇ ਏਜੰਸੀ ਹੈਗੀ ਆ ਆਪਣੇ ਇੱਥੇ ਹੀ।
ਹਾਂ
ਹਾਂਜੀ, ਪੁਰਹੀ ਤਾਂ ਹੈਗੀ ਆ ਇਹਦੀ ਏਜੰਸੀ।
ਹਾਂ, ਵੀ ਜਾਇਜ਼ ਹੀ ਆ।
ਜਾਇਜ਼ ਹੀ ਆ,
ਕੱਲਾ ਤੇਲ ਨੂੰ ਛੱਡ ਕੇ ਬਾਕੀ ਸਾਰਾ ਕੁਝ ਜਾਇਜ਼ ਆ।
ਸਹੀ ਆ, ਵਧੀਆ।
ਇਹ ਬ੍ਰਾਂਡ ਨਾ ਦੋ ਚੀਜ਼ਾਂ ਤੋਂ ਬਦਨਾਮ ਆ, ਡੀਜ਼ਲ ਤੇ ਰਿਪੇਅਰ ਕਹਿੰਦੇ ਮਹਿੰਗੀ ਆ।
ਹਾਂਜੀ, ਉਹ ਉਦਾਂ ਭਾਜੀ ਜਿੱਦਾਂ ਕਹਿ ਲਓ ਹੁਣ ਜੇ ਆਪਾਂ ਬਾਕੀਆਂ ਨਾਲ ਕੰਪੇਅਰ ਕਰੀਏ ਫੇਰ ਤਾਂ ਚਲੋ ਹੈਗੀ ਆ, ਫੇਰ ਉਹ ਫੇਰ ਗੱਲ ਉਹੀ ਆ ਗਈ ਜੇ ਸੁੱਖ ਦੇਣੇ ਆ ਫੇਰ।
ਹੂੰ ਹੂੰ ਮੈਂ ਬਾਈ ਨਾਲ ਗੱਲ ਕਰਦਾ ਨਾ ਮਨਦੀਪ ਨਾਲ, ਮਨਦੀਪ ਬਾਈ ਕਹਿੰਦਾ ਨਾ ਤੂੰ ਵਾਕਈ ਉਹ ਬਾਈ ਦੀ ਗੱਲ ਤੇ ਖਰਾ ਉਤਰਿਆ।
ਹਾਂਜੀ,
ਉਹ ਬਾਈ ਕਹਿੰਦਾ ਨਾ, ਕਹਿੰਦਾ ਸਾਡਾ ਕਸਟਮਰ ਹੀ ਅੱਡ ਯਾਰ, ਕਹਿੰਦਾ ਅਸੀਂ ਠੋਕ ਵਜਾ ਕੇ ਕਹਿੰਦੇ ਸਾਡਾ ਮਹਿੰਗਾ ਹੀ ਹੈ।
ਇਹ ਸਹੀ ਹੈ। ਹਾਂਜੀ, ਉਹੀ ਸਹੀ ਗੱਲ ਆ। ਜੇ ਮਹਿੰਗਾ ਆ ਤੇ ਮੈਂ ਹੰਡਦਾ ਵੀ ਆ ਫਿਰ ਥੋੜ੍ਹਾ ਜਿਹਾ, ਹਨਾ।
ਹੂੰ
ਹੁਣ ਇਹ ਨਹੀਂ ਹੈਗਾ ਮੰਨ ਲਓ ਵੀ ਕੁਛ ਹੋ ਜੂ, ਅੱਜ ਤਾਂ ਇਹਨੂੰ ਹੋਰ ਤੁਸੀਂ ਪੰਪ ਵੀ ਦੇਖ ਹੀ ਲਿਆ, ਰੇਸ ਵੀ ਬੰਦ ਆਇਆ ਨਾ, ਪਰ ਤਾਂ ਵੀ ਵਧੀਆ ਚੱਲਦਾ ਟਰੈਕਟਰ।
ਹੂੰ ਹੂੰ ਹੂੰ
ਹੁਣ ਨਹੀਂ ਤਾਂ ਕਈ ਹੁੰਦੇ ਆਉਂਦੇ ਤੇ ਪੜ ਦੋ, ਚੱਕ ਦੋ, ਕਰ ਦੋ, ਲਾ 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 ਲਾ, ਫੇਰ ਉਹ ਵੀ ਗੱਲ ਹੋਰ ਹੁੰਦੀ। ਚੱਲ ਕਰਨੀ ਵੀ ਚਾਹੀਦੀ, ਆਪਾਂ ਕਹਿੰਦੇ ਆ ਸ਼ੌਂਕ ਪੂਰੋ, ਪਰ ਜੇ ਟਰੈਕਟਰ ਆਪਣੇ ਤੋਂ ਹੈਗੇ ਆ ਹੋਰ, ਉਹਨਾਂ ਨਾਲ ਪੂਰ ਲਓ, ਇੱਕ ਸਿੰਪਲ ਵੀ ਰੱਖ ਲੈਣਾ ਚਾਹੀਦਾ।
ਹੂੰ ਹੂੰ ਫੇਰ ਇੱਕ ਸਿੰਪਲ ਵੀ ਰੱਖ ਲੈਣਾ ਚਾਹੀਦਾ।
ਹਾਂਜੀ, ਇਹ ਹਿਸਾਬ ਆ।
ਬਾਕੀ ਵੀਰ ਨੇ ਸੋਹਣਾ ਬਣਾਇਆ ਆ, ਲਾ ਦੇ ਸ਼ੋ ਵੀ, ਟਰਬੋ ਟਰਬੋ ਸਭ ਕੁਝ ਨਾਲ ਦਾ ਨਾ।
ਮਣੀ ਖਿੱਚ ਦੇ।
ਹਾਂਜੀ
ਹਾਂਜੀ ਹਾਂਜੀ,
ਇਹਨੂੰ
ਹਾਂਜੀ, ਸਭ ਕੁਝ ਕੰਪਨੀ
ਓਰੀਜਨਲ
ਟਰਬੋ ਆਉਂਦੀ ਸੀ, ਇਹਨੂੰ
ਫਿਟਡ ਹੀ ਹੈ।
ਇਹ ਇਹਨੂੰ ਨਹੀਂ ਕੁਛ ਵੀ ਕੀਤਾ ਜੀ।
ਇਹਨੂੰ ਟਰਬੋ ਆਉਂਦੀ ਸੀਗੀ ਨਾ, ਹੈਗੀ
ਟਰਬੋ।
ਇਹਨੂੰ ਆਉਂਦੀ ਆ, ਹੈਗੀ ਆ, ਲੱਗੀ ਉਹ ਛੋਟੀ ਹੋਈ ਹੁੰਦੀ ਆ ਇਹਨਾਂ ਨੂੰ ਕੰਪਨੀ ਵਾਲੀ।
ਆ ਨਾ। ਹਾਂ,
ਹਾਂਜੀ।
ਇਹ ਤਾਂ ਜਿਵੇਂ ਨਾ ਸਭ ਕੁਝ ਉਹ ਆ ਨਿੱਕਾ ਨਿੱਕਾ ਜਿਹਾ।
ਬਾ ਇਹ ਟਰਬੋ ਦੇਖਿਓ ਬਹੁਤ ਛੋਟੀ ਆ, Johndeere ਸਾਰਿਆਂ ਦੀ ਬਹੁਤ ਛੋਟੀ ਹੁੰਦੀ ਟਰਬੋ।
ਹਾਂ, ਪਤਾ ਨਹੀਂ ਕੀ ਚੱਕਰ ਹੈ ਯਾਰ, ਇਹ ਨਾ ਸਮਾਨ ਸਾਰਾ ਹੀ ਜਿਵੇਂ ਨਾ ਜਗ੍ਹਾ ਨੂੰ ਬੜਾ ਉਹ ਸੋਚ ਸਮਝ ਕੇ ਜੇ
ਹਾਂਜੀ ਹਾਂਜੀ, ਕੰਪੈਕਟ ਜਿਹਾ ਬਹੁਤ ਕੀਤਾ ਆ।
ਕੰਪੈਕਟ ਜਿਹਾ ਬਣਾਇਆ ਆ।
ਕੰਪੈਕਟ ਜਿਹਾ ਹੈ ਨਾ ਇਹਦਾ ਸਿਸਟਮ।
ਹਾਂਜੀ,
ਗੱਡੀਆਂ ਦਾ ਹਿਸਾਬ ਰੱਖਿਆ।
ਹਾਂ, ਹੁਣ ਜਿਵੇਂ ਉਹ ਗੱਲ ਬਾਈ ਨਾਲ ਫਿਰ ਕਰਦਾ ਨਾ, ਇਹਨੂੰ ਜਿਹੜਾ ਪੰਪ ਦਿੰਦੇ ਪਏ ਸੀ ਆਰ ਡੀ ਨੂੰ ਪਤਾ ਉਹ ਡੈਂਸੋ ਦਾ ਦਿੰਦੇ ਪਏ, ਉਹ ਪੰਪ ਹੀ ਭੈੜੀ ਹੋਣਾ, ਕਹਿੰਦੇ ਲੱਖ ਦੋ ਲੱਖ ਦਾ ਪੰਪ ਹੀ ਹੈ।
ਸਹੀ ਗੱਲ ਆ, ਸਹੀ ਹੈ ਜੀ, ਸਹੀ ਹੈ ਜੀ। ਉਹੀ ਫੇਰ ਅਗਲੇ।
ਟੋਇਟਾ ਦੀ ਗੱਡੀ ਨੂੰ ਕਹਿੰਦੇ ਆਉਂਦਾ ਉਹ ਫੋਰਚੂਨਰ ਨੂੰ, ਜਿਹੜਾ ਪੰਪ ਹੁਣ ਇਹਨੂੰ ਦਿੱਤਾ ਤੇ ਫਿਰ ਮਹਿੰਗਾ ਆਪੇ ਹੀ ਹੋਣਾ।
ਅੱਛਾ ਜੀ, ਸਹੀ ਆ ਭਾਜੀ। ਉਹ ਸੀ ਆਰ ਡੀ I ਇੰਨਾ ਆ ਭਾਜੀ ਹਜੇ, ਜਿੱਦਾਂ ਹੁਣ ਲੋਕੀ Johndeere ਨੇ ਕੱਢਤਾ ਹੈ, Johndeere ਨੇ ਹੁਣ ਹੁਣ ਲੋਕੀ ਹਾਲੈਂਡ ਨੂੰ ਸਿੱਧਾ ਹੋ ਗਿਆ ਆ।
ਹੂੰ ਹੂੰ ਹਾਂ,
ਆਪਣੇ ਇੱਧਰ ਬਹੁਤ ਵਿਕਣ ਲੱਗ ਪਿਆ ਹਾਲੈਂਡ, ਕਿਉਂਕਿ ਉਹ ਹਜੇ ਆਉਣ ਡਿਆ ਸਾਡੇ ਜਿਹੜਾ ਛੱਤੀ ਦੀ ਸਪੈਸ਼ਲ ਐਡੀਸ਼ਨ ਆਉਂਦਾ ਆ।
ਹੋਲੈਂਡ, ਹਾਂ। ਹੂੰ ਹੂੰ
ਹੁਣ ਸਪੈਸ਼ਲ ਐਡੀਸ਼ਨ ਬੰਦ ਹੋ ਗਏ, ਸੀ ਆਰ ਡੀ I ਆਉਣਾ ਹੁਣ ਉਹਦੀ ਥਾਂ।
ਹੂੰ ਹੁਣ ਉਹ ਕਰਤਾ ਲਾਂਚ ਇਹਨਾਂ ਨੇ, ਉਹ ਲੈਣਾ ਲੋਕਾਂ 'ਚ ਨਹੀਂ ਦਿੱਤਾ।
ਕਰਤਾ ਕਰਤਾ, ਪਰ ਹਜੇ ਉਹ ਆਉਣ ਡਿਆ, ਸਟਾਕ ਹੈਗਾ ਆ, ਹੈਗਾ ਸਟਾਕ
ਹਾਂ, ਉਹਨਾਂ ਨੇ ਮਤਲਬ ਇੱਕ ਝਲਕ ਜੀ ਦਿੱਤੀ ਉਹਦੀ ਵੀ ਉਹ ਛੱਤੀ ਸੌ ਦੋ ਸ਼ਾਇਦ ਇਹਨਾਂ ਲਾਂਚ ਕੀਤਾ ਹਲੇ, ਮੇਰੇ ਧਿਆਨ ਜੇ 'ਚ ਨਹੀਂ ਆ ਗਿਆ ਨਾ।
ਬਸ। ਨਹੀਂ, ਛੱਤੀ ਤੀਹ ਆ ਗਿਆ। ਹਾਂਜੀ ਹਾਂਜੀ, ਫੋਟੋਆਂ ਪਾਤੀਆਂ ਗਰੁੱਪ 'ਚ ਉਹਨਾਂ ਨੇ। ਹਾਂਜੀ ਹਾਂਜੀ, ਉਹਦੀ ਸ਼ੋਅ ਮਤਲਬ ਡਿਫਰੈਂਟ ਜੇ ਕਰਤੀ ਆ ਅੱਗਿਓਂ, ਹੁਣ ਪਲੇਨ ਜੇ ਕਰਤੀ ਉਹ ਇਦਾਂ ਸ਼ੋਅ ਸਾਰੀ, ਮੋਹਰੋਂ ਇਹਦਾ ਡੱਡੂ ਜਿਹਾ
ਹਾਂ, ਆ ਗਿਆ, ਪਰ ਉਹ ਹਾਂ ਛੱਤੀ ਤੀਹ ਤਾਂ ਨਾ ਮੈਂ ਕਹਿੰਦਾ ਵਿਕਦਾ ਹੀ ਆਪਦੇ ਰੋਬ ਤੋਂ ਆ,
ਰੋਪ ਤੋਂ ਹੀ ਸੋਹਣਾ ਲੱਗਦਾ ਟਰੈਕਟਰ, ਸੋਹਣਾ ਆ
ਰੋਬ ਤੋਂ ਵਿਕਦਾ ਭਾਜੀ ਬਹੁਤ।
ਹਨਾ, ਰੰਗ ਬਹੁਤ ਸੋਹਣਾ।
ਰੰਗ ਬਹੁਤ ਸੋਹਣਾ ਟਰੈਕਟਰ ਦਾ। ਹੂੰ,
ਪਰ ਇਹਨਾਂ ਵੀ ਜੇ ਉਹਨਾਂ ਨੇ ਬਦਲਤਾ ਤੇ ਫਿਰ ਇੱਕ ਵਾਰੀ ਥੋੜਾ ਜਿਹਾ ਕੰਮ ਮੈਨੂੰ ਤਾਂ ਲੱਗਦਾ ਲੱਗੂਗਾ।
ਇੱਕ ਵਾਰੀ ਥੋੜ੍ਹਾ ਜਿਹਾ ਝਟਕਾ ਲੱਗੂਗਾ ਉਹਨਾਂ ਨੂੰ। ਹਾਂਜੀ, ਹੁਣ ਜਿਹੜਾ ਸਵਰਾਜ ਸੀ ਪੁਰਾਣਾ ਜਿਹੜਾ,
ਲੱਗਦਾ ਜੀ, ਲੱਗਦਾ ਸਹੀ। ਉਹ ਕਿੰਨੀ ਮਾਰਕੀਟ
ਹੂੰ
ਉਹ ਕਿੰਨੀ ਮਾਰਕੀਟ ਸੀ ਉਹਦੀ, ਹੁਣ ਵਾਲੇ ਸਵਰਾਜ ਦੀ ਹੈ ਨਹੀਂ ਉਨੀ ਮਾਰਕੀਟ ਹੁਣ, ਕਿਉਂਕਿ ਸ਼ੋਅ ਟੋਟਲੀ ਚੇਂਜ ਕਰਤੀ।
ਸਾਰੀ, ਝਟਕਾ ਜਿਹਾ ਲੱਗਾ ਆ।
ਜਦੋਂ ਬੰਦ ਹੋਇਆ ਨਾ ਤੇ ਮੈਨੂੰ ਇੰਨੇ ਫੋਨ ਆਏ ਨਾ ਵੀ ਤੂੰ ਪੈਸੇ ਦੱਸ ਏਜੰਸੀ ਵਾਲਿਆਂ ਨੂੰ ਕਿੰਨੇ ਦਾ ਦਿੰਦੇ ਨੇ,
ਸਹੀ ਹੈ ਜੀ।
ਬਿਲਕੁਲ ਬਿਲਕੁਲ ਜੀ, ਬਹੁਤ ਕਦੋਂ
ਵੀ ਮਿਲ ਜਾਵੇ ਸਹੀ, ਪਰ ਮਿਲਿਆ ਨਹੀਂ।
ਇਹਨਾਂ ਨੂੰ ਇਦਾਂ ਹੈ ਭਾਜੀ, ਹੁਣ ਜਿੱਦਾਂ ਕੋਈ ਵੀ ਕੰਪਨੀ ਆ, ਹੁਣ ਸੱਠ ਹੈ ਆਪਣਾ, ਸੱਠ ਦੇ ਸਲੈਂਸਰ ਬਾਹਰ ਕਰਤਾ, ਸੱਠ ਵਿਕਦਾ ਹੀ ਜ਼ਿਆਦਾ ਇਸ ਕਰਕੇ ਕਿਉਂਕਿ ਤਿਆਰ ਕਰਨਾ ਬਹੁਤ ਸੌਖਾ ਆ ਸੱਠ।
ਹੂੰ ਬਹੁਤ ਸੌਖਾ,
ਸੋਹਣਾ ਉਦਾਂ ਹੀ ਬਿਨਾਂ ਗੱਲੋਂ ਲੱਗਦਾ, ਬਿਨਾਂ
ਸੋਹਣਾ ਇੱਕ
ਉਹ ਓਰੀਜਨਲ ਹੀ ਸੋਹਣਾ
ਮੋਡੀਫਾਈ ਕੀਤਾ ਉਦਾਂ ਹੀ ਜੱਚਦਾ ਆ।
ਬਹੁਤ ਸੋਹਣਾ ਲੱਗਦਾ, ਕਿਉਂਕਿ ਜਿੱਦਾਂ ਹੁਣ ਆ ਮੈਸੀ ਆ ਮੰਨ ਲਓ, ਮੈਸੀ ਤੇ ਸੱਠ 'ਚ ਹੁਣ ਕੋਈ ਫਰਕ ਰਹਿ ਗਿਆ?
ਲੱਗਦਾ। ਹੂੰ
ਉਹਦੇ ਵੀ ਸਲੈਂਸਰ ਬਾਹਰ ਆ, ਇਹਦੇ ਵੀ ਸਲੈਂਸਰ ਬਾਹਰ ਆ, ਹਨਾ ਜੀ।
ਹੂੰ ਇਹਦੇ ਵੀ ਬਾਹਰ ਆ ਗਏ।
ਹੁਣ ਜਿਹੜਾ ਛਪੰਜ ਆਪਣੇ ਹਾਲੈਂਡ ਆ, ਉਹਦੇ ਜਿਹੜਾ ਸਲੈਂਸਰ ਬਾਹਰ ਕੱਢਾ, ਉਹ ਵੀ ਕੰਮ ਇੰਨਾ ਸੋਹਣਾ ਨਹੀਂ
ਹੂੰ
ਭੈੜਾ ਲੱਗਦਾ ਜੀ, ਸੋਹਣਾ ਲੱਗਦਾ।
ਲੱਗਦਾ ਹੈਗਾ।
ਪਾਣੀ ਪੀ ਲੈ। ਉਹ ਮੈਂ ਤਾਂ ਤਾਂ ਨਹੀਂ ਪੀਤਾ ਜਾਂਦਾ ਪਿਆ, ਮੈਂ ਮੂੰਹ ਲਾ ਕੇ ਪੀਣਾ, ਤੁਸੀਂ ਪੀ ਲਓ ਪਹਿਲਾਂ,
ਇਹ ਹਿਸਾਬ ਆ।
ਨਾ ਕੋਈ ਨਹੀਂ, ਪਾਣੀ
ਮੈਂ ਤਾਂ ਉਦਾਂ ਪੀਤਾ ਨਹੀਂ ਜਾਂਦਾ। ਤੇ ਉਹ ਜਦੋਂ ਚੀਜ਼ ਨਾਲ ਨਾ ਇੱਕ ਵਾਰੀ ਛੇੜਖਾਨੀ ਜਿਹੀ ਹੁੰਦੀ ਆ, ਉਹ ਆਪਣੇ ਦਿਮਾਗ 'ਚ ਘਰ ਕਰਨ ਲੱਗੀ ਥੋੜਾ ਸਮਾਂ ਲਾਉਂਦੀ।
ਹਾਂਜੀ, ਸਮਾਂ ਲੱਗਦਾ।
ਸਮਾਂ ਲੱਗਦਾ। ਹਾਂਜੀ
ਹਾਂਜੀ ਹਾਂਜੀ
ਜਿਵੇਂ ਸਕੋਰਪੀਓ ਹੁਣ ਜਿਹੜੀ ਐਨ ਤੇ ਐਸ,
ਹਾਂਜੀ ਹਾਂਜੀ ਸਹੀ ਗੱਲ।
ਹਾਂਜੀ ਹਾਂਜੀ ਹੈਗਾ ਡਿਫਰੈਂਸ ਬਹੁਤ ਆ ਗੱਡੀਆਂ 'ਚ।
ਆਪਾਂ ਨੂੰ ਐਸ ਸੋਹਣੀ ਲੱਗਦੀ ਰਹੀ ਪਹਿਲਾਂ ਪਹਿਲਾਂ, ਪਰ ਹੁਣ ਜਾ ਕੇ ਕਿਤੇ ਆਪਾਂ ਨੂੰ,
ਹਾਂਜੀ ਹਾਂਜੀ ਹੁਣ ਐਨ ਆ।
ਐਨ ਵੀ ਵਧੀਆ
ਹਾਂ
ਹਾਂ, ਆਪਾਂ ਵੀ ਲਿਆਉਣੀ ਆ ਨਾ, ਬਾਬਾ ਮਿਹਰ ਰੱਖੇ ਤੁਹਾਡੀ ਚੇਤਾ ਹੀ
ਲੱਗਣ ਲੱਗ ਪਿਆ ਜੀ।
ਕੋਈ ਗੱਲ ਨਹੀਂ, ਵਾਹਿਗੁਰੂ ਜਲਦੀ ਜਲਦੀ ਵੀਰ ਦੀ ਮਨੋਕਾਮਨਾ ਪੂਰੀ ਹੋਵੇ।
ਕਰਾਂਗੇ ਉਹ ਵੀ। ਹਾਂਜੀ,
ਹੁਣ ਐਨ ਸੋਹਣੀ ਲੱਗਦੀ ਆ।
ਸਹੀ ਗੱਲ ਆ ਬਾਈ, ਉਹਨੂੰ ਉਦੋਂ ਨਹੀਂ ਇੰਨੀ ਸੋਹਣੀ ਲੱਗੀ ਸੀ।
ਜਦੋਂ ਇਹਨਾਂ ਲਾਂਚ ਕੀਤੀ ਆ ਆਪਣੇ, ਹਾਂ ਛੋਟੇ ਨਾਲ ਮੈਂ ਸਲਾਹ ਕੀਤੀ, ਉਹ ਕਹਿੰਦਾ ਨਹੀਂ ਬਾਬਾ ਉਹਦਾ ਕੀ ਕਰਨਾ, ਕਹਿੰਦਾ ਯਾਰ ਉਹਦਾ ਆਪਣੇ ਨਹੀਂ, ਕਹਿੰਦਾ ਸੋਹਣੀ ਹੀ ਨਹੀਂ ਲੱਗਦੀ।
ਹਾਂਜੀ,
ਸੋਹਣੀ, ਸਹੀ ਗੱਲ ਹੈ, ਉਦੋਂ ਨਹੀਂ ਲੱਗਦੀ।
ਠੀਕ ਆ ਭਾਜੀ, ਠੀਕ ਆ।
ਆ ਵੀਰ ਨੂੰ ਪੀ ਲਾ ਵੀਰ। ਤੇ ਹੁਣ ਹੁਣ ਆਪਾਂ ਨੂੰ ਆਏ ਆ ਵੀ ਐਨ ਦੇ ਪਰ ਐਨ ਚ ਪਤੰਦਰਾ ਫੰਕਸ਼ਨ ਹੀ ਬੜੇ ਦੇ ਦੇ ਆ,
ਇੰਨਾ ਹੀ ਵਧੀਆ ਆ, ਕਿਉਂਕਿ ਇੰਨਾ ਸਕੋਰਜ ਬਹੁਤ ਜ਼ਿਆਦਾ ਭਾਜੀ, ਸਨਰੂਫ ਉੱਚ ਆ, ਟੱਚ ਸਕਰੀਨ ਉੱਚ ਆ, ਸਾਰੀ ਆਟੋਮੈਟਿਕ, ਨਾਲੇ ਫੋਰ ਬਾਈ ਫੋਰ ਚ ਵੀ ਆਉਂਦੀ ਆ,
ਫੋਰਚੂਨਰ ਚ ਹੈ ਨਹੀਂ ਉਹਨੇ
ਨਾ ਸੇਫਟੀ ਫੀਚਰ ਵੀ ਜ਼ਿਆਦਾ ਹੈ ਉਹਦੇ।
ਸੇਫਟੀ ਏਅਰ ਬੈਗ ਨਾਲੇ ਉਹ ਚ ਪੂਰੇ ਆ ਛੇ, ਹਨਾ ਜੀ।
ਬੜੇ ਵੀ। ਹਾਂ
ਕਈ ਮਤਲਬ ਬਹੁਤ ਵਧੀਆ ਗੱਡੀ ਉਹਨਾਂ ਨੇ ਗੱਡੀ।
ਬਾਹਲਾ ਬਾਹਲਾ ਕੁਛ।
ਪਹਿਲਾਂ ਨਹੀਂ ਆਪਾਂ ਨੂੰ ਸੋਹਣੀ ਲੱਗੀ, ਐਵੇਂ ਕਹਦੇ ਅਸੀਂ ਵੀ ਗਏ ਸੀਗੇ, ਪਰ ਉਦੋਂ ਸਾਨੂੰ ਐਕਸ ਯੂ ਵੀ ਸੱਤ ਸੌ ਆ ਜਿਹੜੀ ਉਹ ਵਧੀਆ ਲੱਗੀ।
ਹੂੰ ਹੂੰ
ਹੁਣ ਸਾਤੋਂ ਪੰਜ ਸੌ ਆ, ਪਰ ਅਸੀਂ ਸਾਡਾ ਉਦੋਂ ਇਰਾਦਾ ਬਣ ਗਿਆ ਸੀਗਾ ਵੀ ਲੈ ਲਈਏ ਸੱਤ ਸੌ, ਫਿਰ ਘਰ ਦੇ ਕਹਿੰਦੇ ਚੱਲ ਥੋੜ੍ਹੇ ਚਿਰ ਰੋਕ ਲੈਂਦੇ ਆ।
ਹੂੰ ਹੂੰ ਹੂੰ
ਅਸੀਂ ਹੁਣ ਗਏ।
ਹੁੰਦਾ ਹੀ ਆ ਘਰਾਂ ਦਾ ਸਿਸਟਮ, ਸੱਜਾ ਖੱਬਾ।
ਹਾਂਜੀ ਹਾਂਜੀ ਹੋਰ ਹੋਰ ਕੀ,
ਮੈਂ ਵੀ ਮਾਈਲੇਜ ਕਾ ਬਾਪ ਤਾਂ ਹੀ ਲਿਆਂਦਾ ਬਲੈਰੋ
ਹੋਰ ਹੋਰ ਕੀ, ਵਧੀਆ ਹੈ ਵੀ ਝੋਟਾ ਆ, ਜਿੱਥੇ ਮਰਜ਼ੀ ਧੱਕ ਦੋ, ਕੋਈ ਮਤਲਬ ਇਹਨੂੰ ਹੈ ਨਹੀਂ ਵੀ ਵੀ ਇੱਥੇ ਨਹੀਂ ਜਾਊਗੀ ਯਾਰ, ਦੇ ਸੋਚਣਾ ਪਊਗਾ।
ਝੋਟਾ। ਆਹ ਗੱਲ ਤਾਂ ਗੱਲ
ਨਾਲੇ ਸਰਕਾਰੀ ਗੱਡੀ ਆ।
ਅਲਟਾਵੇਂ ਨਾ ਵਗੇ ਖੇਤ ਚ ਹਲ ਫੇਰ ਕੇ ਮੈਂ ਉੱਥੇ ਲੈ ਜਾਣੀ,
ਸਹੀ ਹੈ, ਜਾਂਦੀਆਂ ਇਹ ਭਾਜੀ, ਸਹੀ ਗੱਲ ਆ।
ਪਰਵਾਹ ਹੀ ਕੋਈ ਨੀ ਇਹਨੂੰ। ਤੇ ਮੈਂ ਚਲਾ ਵੀ ਹੁਣ ਮੈਂ ਦੱਸਣਾ ਨਹੀਂ, ਵੈਸੇ ਤਾਂ ਵੀਰਾਂ ਨੂੰ ਪਤਾ ਵੀ ਕਿੰਨੀ ਚੱਲ ਗਈ ਹੈ, ਜਿਹੜੇ ਮੈਨੂੰ ਜਾਣਦੇ ਨੇ।
ਨਾ
ਜਿੰਨੀ ਉਹ ਚੱਲ ਚੁੱਕੀ ਨਾ, ਤੇ ਕਰਮਾਂ ਵਾਲੀ ਸਾਰਾ ਕੁਝ ਨਾਲ ਦਾ ਹੀ ਆ, ਟਾਇਰਾਂ ਨੂੰ ਛੱਡ ਕੇ।
ਹਾਂਜੀ, ਸਹੀ ਹੈ ਜੀ।
ਮੈਂ ਵੀ ਐਂ ਕਿਹਾ ਕਰਨਾ ਕਲੱਚ ਪਲੇਟ ਨਾਲ ਦੀ।
ਆਹੋ, ਸਹੀ ਗੱਲ ਹੈ ਜੀ।
ਚਲੋ ਚੱਲੀਏ।
ਹਾਂਜੀ, ਹੋਰ।